ਪਹਿਲਾਂ ਹੀ ਕਰਜ਼ੇ 'ਚ ਡੁੱਬੀ ਪੰਜਾਬ ਸਰਕਾਰ ਨੇ ਕਰਜ਼ਾ ਹੋਰ ਲੈਣ ਦਾ ਫੈਸਲਾ ਕੀਤਾ। ਕੋਈ 57 ਕਰੋੜ ਰੁਪਇਆ ਨਹੀਂ, ਸਗੋਂ 2000 ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਹੋਰ ਚਾੜ੍ਹਨ ਦੀ ਤਿਆਰੀ ਪੰਜਾਬ ਸਰਕਾਰ ਨੇ ਖਿੱਚ ਲਈ ਹੈ। ਆਖਰ ਇੰਨਾ ਪੈਸਾ ਕਿਉਂ ਲਿਆ ਜਾ ਰਿਹਾ ਹੈ, ਕਿੱਥੇ ਵਰਤਿਆ ਜਾਣਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਕਰਜ਼ੇ ਤੇ ਕਰਜ਼ਾ, ਠਾਹ ਕਰਜ਼ਾ ਲਈ ਜਾ ਰਹੀ ਹੈ। ਪੰਜਾਬ ਦਾ ਵਿੱਤ ਵਿਭਾਗ ਪਤਾ ਨਹੀਂ ਕੀ ਸੋਚ ਕੇ, ਕਿਹੜੀ ਚੀਜ਼ ਗਹਿਣੇ ਰੱਖ ਕੇ ਕਰਜ਼ੇ ਲੈ ਰਿਹਾ ਹੈ, ਇਹਦੀ ਸਮਝ ਜਿਹੜੀ ਹੈ ਉਹ ਗੱਲ ਬਾਹਰ ਹੁੰਦੀ ਜਾ ਰਹੀ ਹੈ। ਦਰਅਸਲ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ 2000 ਕਰੋੜ ਦੇ ਲਗਭਗ ਕਰਜ਼ਾ ਲੈਣ ਦਾ ਫੈਸਲਾ ਕੀਤਾ ਹੈ। ਨਾਬਾਰਡ ਤੋਂ ਇਹ ਕਰਜ਼ਾ ਲਿਆ ਜਾਣਾ ਹੈ। ਪੰਜਾਬ ਸਰਕਾਰ ਪਹਿਲਾਂ ਵੀ ਜਦੋਂ ਦੀ ਬਣੀ ਆ ਉਦੋਂ ਦੀ ਕਰਜ਼ੇ ਲੈ ਕੇ ਚੱਲ ਰਹੀ ਹੈ। ਦਰਅਸਲ ਪੰਜਾਬ ਦੇ ਵਿੱਚ ਪੇਂਡੂ ਸੜਕਾਂ ਦੀ ਹਾਲਤ ਜਿਹੜੀ ਆ ਉਹ ਬੜੀ ਖਸਤਾ ਹੈ। ਪੰਜਾਬ ਸਰਕਾਰ ਉਸ ਖਸਤਾ ਹਾਲਤ ਸੜਕਾਂ ਨੂੰ ਸੁਧਾਰਨ ਦੇ ਲਈ ਜਿਹੜਾ ਹੈ ਕਰਜ਼ਾ ਲੈਣ ਜਾ ਰਹੀ ਹੈ ਤੇ ਕਰਜ਼ਾ ਦੱਸਿਆ ਜਾਂਦਾ ਹੈ ਕਿ ਲਗਭਗ 2000 ਕਰੋੜ ਦਾ ਜਿਹੜਾ ਕਰਜ਼ਾ ਇਹ ਲਿਆ ਜਾਣਾ ਹੈ। ਨਾਬਾਰਡ ਤੋਂ ਇਹ ਕਰਜ਼ਾ ਲਿਆ ਜਾਣਾ ਹੈ। ਇਸ ਦੇ ਨਾਲ ਪੰਜਾਬ ਸਿਰ ਕਰਜ਼ੇ ਦੀ ਪੰਡ ਹੋਰ ਭਾਰੀ ਹੋ ਸਕਦੀ ਹੈ। ਕੇਂਦਰ ਸਰਕਾਰ ਨੇ ਪੰਜਾਬ ਦਾ ਜਿਹੜਾ RDF ਹੈ, ਪੇਂਡੂ ਵਿਕਾਸ ਫੰਡ ਹੈ ਜਿਹੜਾ, ਉਹ ਹਾਲੇ ਤੱਕ ਨਹੀਂ ਦਿੱਤਾ। ਇਹ ਕਰੀਬਨ ਜਿਹੜਾ ਹੈ 6000 ਕਰੋੜ ਰੁਪਏ ਬਣਦਾ ਹੈ ਕੇਂਦਰ ਸਰਕਾਰ ਵੱਲ, ਪੰਜਾਬ ਦਾ ਹਾਲੇ ਤੱਕ ਨਹੀਂ ਦਿੱਤਾ। ਇਸ ਦਰਮਿਆਨ ਪਿੰਡਾਂ ਦੀਆਂ ਸੜਕਾਂ ਦਾ ਬੁਰਾ ਹਾਲ ਹੋ ਗਿਆ, ਹਾਲੇ ਤੱਕ ਸੜਕਾਂ ਦੀ ਮੁਰੰਮਤ ਨਹੀਂ ਹੋ ਸਕੀ, ਜਿਸ ਦੇ ਲਈ ਹੁਣ ਪੰਜਾਬ ਸਰਕਾਰ ਨਾਬਾਰਡ ਤੋਂ ਕਰੀਬ 2000 ਕਰੋੜ ਰੁਪਏ ਦਾ ਕਰਜ਼ਾ ਲੈਣ ਜਾ ਰਹੀ ਹੈ ਤਾਂ ਜੋ ਕਰਜ਼ੇ ਨਾਲ ਸੂਬੇ ਦੀਆਂ ਲਿੰਕ ਸੜਕਾਂ ਦੀ ਮੁਰੰਮਤ ਕਰਵਾਈ ਜਾ ਸਕੇ। ਮੁੱਖ ਮੰਤਰੀ ਨੇ ਪਿਛਲੇ 3 ਜੁਲਾਈ ਨੂੰ ਨਾਬਾਰਡ ਤੋਂ ਕਰੀਬ 2000 ਕਰੋੜ ਰੁਪਏ ਦਾ ਕਰਜ਼ਾ ਲੈਣ ਨੂੰ ਹਰੀ ਝੰਡੀ ਦਿੱਤੀ ਸੀ। ਪੰਜਾਬ ਰਾਜ ਮੰਡੀ ਬੋਰਡ ਵੱਲੋਂ ਹੁਣ ਨਾਬਾਰਡ ਤੋਂ ਇੱਕ 1800 ਕਰੋੜ ਰੁਪਏ ਦਾ ਹੋਰ ਕਰਜ਼ਾ ਲੈਣ ਲਈ ਵੀ ਤਿਆਰੀ ਵਿੱਢੀ ਗਈ ਹੈ, ਕਿਉਂਕਿ ਸੂਬੇ ਵਿੱਚ ਲਿੰਕ ਸੜਕਾਂ ਦੀ ਮੁਰੰਮਤ ਦਾ ਕੰਮ ਠੱਪ ਪਿਆ ਹੈ। ਪੰਜਾਬ ਵਿੱਚ ਹਰ 6 ਵਰਿਆਂ ਮਗਰੋਂ ਸੜਕਾਂ ਦੀ ਮੁਰੰਮਤ ਹੁੰਦੀ ਹੈ, ਪਰ ਸੂਬੇ ਵਿੱਚ 3 ਵਰਿਆਂ ਤੋਂ ਮੁਰੰਮਤ ਦਾ ਕੰਮ ਨਹੀਂ ਹੋ ਸਕਿਆ। ਪੰਜਾਬ ਵਿੱਚ ਇਸ ਵੇਲੇ 30,237 ਲਿੰਕ ਸੜਕਾਂ ਨੇ, ਜਿਨ੍ਹਾਂ ਦੀ ਲੰਬਾਈ ਕਰੀਬ 68,878 ਕਿਲੋਮੀਟਰ ਬਣਦੀ ਹੈ। ਵਿੱਤੀ ਵਰੇ ਸਾਲ 2022-23, 2023-24 ਅਤੇ ਵਿੱਤੀ ਵਰੇ 2024-25 ਦੀਆਂ ਕਰੀਬ 8105 ਲਿੰਕ ਸੜਕਾਂ ਦੀ ਮੁਰੰਮਤ ਹਾਲੇ ਬਾਕੀ ਹੈ, ਜਿਨ੍ਹਾਂ ਦੀ ਲੰਬਾਈ 17,406 ਕਿਲੋਮੀਟਰ ਬਣਦੀ ਹੈ। ਇਹਨਾਂ ਸੜਕਾਂ ਦੀ ਮੁਰੰਮਤ ਲਈ 2892 ਕਰੋੜ ਦੇ ਫੰਡਾਂ ਦੀ ਜ਼ਰੂਰਤ ਹੈ। ਕੇਂਦਰ ਸਰਕਾਰ ਵੱਲੋਂ ਪੇਂਡੂ ਵਿਕਾਸ ਫੰਡ ਰੋਕੇ ਜਾਣ ਮਗਰੋਂ ਪੰਜਾਬ ਸਰਕਾਰ ਨੇ ਲਿੰਕ ਸੜਕਾਂ ਦੀ ਮੁਰੰਮਤ ਖਾਤਰ ਨਵਾਂ ਕਰਜ਼ਾ ਲੈਣ ਦਾ ਫੈਸਲਾ ਕੀਤਾ ਹੈ। ਲੋਕ ਸਭਾ ਚੋਣਾਂ ਵਿੱਚ ਲਿੰਕ ਸੜਕਾਂ ਦੀ ਖਸਤਾ ਹਾਲਤ ਦਾ ਮੁੱਦਾ ਕਾਫੀ ਵੱਡੇ ਪੱਧਰ ਤੇ ਉੱਭਰਿਆ। ਖਾਸ ਕਰਕੇ ਮਾਝੇ ਇਲਾਕੇ ਦੀਆਂ ਸੜਕਾਂ ਦੀ ਹਾਲਤ ਬੇਹੱਦ ਮਾੜੀ ਹੈ ਇਸ ਸਮੇਂ।
ਪੰਜਾਬ ਮੰਡੀ ਬੋਰਡ ਵੱਲੋਂ 14 ਜੂਨ ਨੂੰ ਨਵੀਂ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਨੂੰ ਪ੍ਰਵਾਨਗੀ ਲਈ ਮੁੱਖ ਮੰਤਰੀ ਕੋਲ ਭੇਜਿਆ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਮਾਰਕੀਟ ਫੀਸ 3% ਤੋਂ ਘਟਾ ਕੇ 2% ਕਰ ਦਿੱਤੀ ਹੈ, ਜਿਸ ਕਰਕੇ ਪੰਜਾਬ ਮੰਡੀ ਬੋਰਡ ਦੀ ਵਿੱਤੀ ਸਥਿਤੀ ਕਾਫੀ ਖਸਤਾ ਹੋ ਗਈ ਹੈ। ਪੰਜਾਬ ਮੰਡੀ ਬੋਰਡ ਦੇ ਸਾਬਕਾ ਅਧਿਕਾਰੀ ਕੁਲਬੀਰ ਸਿੰਘ ਮੱਤਾ ਦਾ ਆਖਣਾ ਹੈ ਕਿ ਕੇਂਦਰੀ ਫੰਡ ਰੋਕੇ ਜਾਣ ਕਰਕੇ ਲਿੰਕ ਸੜਕਾਂ ਦੀ ਮੁਰੰਮਤ ਕਾਫੀ ਪਿਛੜ ਗਈ ਹੈ। ਉਹਨਾਂ ਕਿਹਾ ਕਿ ਕੇਂਦਰ ਵੱਲੋਂ ਫੰਡ ਰੋਕੇ ਜਾਣ ਦਾ ਨੁਕਸਾਨ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਇਹ 'ਚ ਕੋਈ ਸ਼ੱਕ ਨਹੀਂ, ਕੇਂਦਰ ਸਰਕਾਰ ਜਿਹੜੀਆਂ ਨੀਤੀਆਂ ਤੇ ਉਤਰੀ ਹੈ, ਮੇਰੇ ਮੂੰਹ ਤਾਂ ਗਾਲ ਨਿਕਲਦੀ ਹੈ, ਪਰ ਚਲੋ ਜਿਹੜੀਆਂ ਨੀਤੀਆਂ ਤੇ ਉਹ ਉਤਰੀ ਹੈ, ਉਹ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਪੰਜਾਬ ਦੇ ਨਾਲ ਵਿਤਕਰੇਬਾਜ਼ੀ ਕੀਤੀ ਜਾ ਰਹੀ ਹੈ। ਫੈਡਰਲ ਢਾਂਚੇ ਦੇ ਵਿੱਚ ਹੁੰਦਿਆਂ, ਸੰਘੀ ਢਾਂਚੇ 'ਚ ਹੁੰਦਿਆਂ ਪੰਜਾਬ ਵਰਗੇ ਅਹਿਮ ਸੂਬੇ ਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ ਹੈ। ਪੰਜਾਬ ਵਰਗੇ ਸੂਬੇ ਦੇ ਨਾਲ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ ਹੈ। ਇੱਥੇ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਮੋਦੀ, ਪੰਜਾਬ ਦੀ ਬੀਜੇਪੀ ਜ਼ਿੰਮੇਵਾਰ ਹੈ। ਨਾਲ ਦੀ ਨਾਲ ਪੰਜਾਬ ਦੀਆਂ ਦੋ ਸਰਕਾਰਾਂ ਵੀ ਜ਼ਿੰਮੇਵਾਰ ਨੇ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੈ। ਇਹਨਾਂ ਨੇ ਕੇਂਦਰ ਸਰਕਾਰ ਨੂੰ ਇੰਨੀ ਜ਼ਿਆਦਾ ਖੁੱਲ੍ਹ ਦੇਣ ਦਾ ਮੌਕਾ ਦਿੱਤਾ, ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ, ਜਿਨ੍ਹਾਂ ਨੇ GST ਦਾ ਉਸ ਸਮੇਂ ਵਿਰੋਧ ਨਹੀਂ ਕੀਤਾ ਤੇ ਜਿਸ ਦਾ ਨੁਕਸਾਨ ਅੱਜ ਸਮੁੱਚਾ ਪੰਜਾਬ ਤੇ ਦੇਸ਼ ਭੁਗਤ ਰਿਹਾ ਆ। ਦੂਜਾ, ਭਗਵੰਤ ਮਾਨ ਹੋਰਾਂ ਨੇ ਉਹ ਸ਼ਰਤਾਂ ਮੰਨ ਲਈਆਂ ਜਿਹੜੀਆਂ ਸ਼ਰਤਾਂ ਅਮਿਤ ਸ਼ਾਹ ਨੇ ਦਬਕਾ ਮਾਰ ਕੇ ਮਨਾ ਲਈਆਂ ਕਿ ਜਿੱਥੋਂ ਦਾ ਪੈਸਾ ਅਸੀਂ ਉੱਥੇ ਖਰਚਾਂਗੇ। ਅਕਾਲੀ ਦਲ ਬਾਦਲ ਕਿਆਂ ਨੂੰ, ਕੈਪਟਨ ਕਿਆਂ ਨੂੰ ਤਾਂ ਭਗਵੰਤ ਮਾਨ ਹੋਰੀ ਕਹਿ ਛੱਡਦੇ ਆ ਕਿ ਇਹਨਾਂ ਨੇ ਪੈਸਾ ਸਹੀ ਥਾਂ ਤੇ ਨਹੀਂ ਲਾਇਆ ਜਿਹਦੇ ਵਾਸਤੇ ਪੈਸਾ ਦਿੱਤਾ ਗਿਆ ਸੀ। ਆਪ ਜਿਹੜਾ ਕੌਮੀ ਹੈਲਥ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਰਾਹੀਂ, ਮਿਸ਼ਨ ਰਾਹੀਂ ਜਿਹੜਾ ਪੈਸਾ ਮਿਲਦਾ, ਉਹਦੀਆਂ ਫੋਟੋਆਂ ਲਵਾਈ ਜਾਂਦੇ ਆ ਮੁਹੱਲਾ ਕਲੀਨਿਕਾਂ ਤੇ। ਤੇ ਇੱਥੇ ਵੀ ਰਫੜ ਪਿਆ ਕਿ ਪੰਜਾਬ ਨੂੰ ਮਿਲਣ ਵਾਲਾ ਕੌਮੀ ਹੈਲਥ ਕਮਿਸ਼ਨ ਦਾ ਪੈਸਾ ਵੀ ਰੁਕ ਗਿਆ ਆ। ਇਸ ਹਮਾਮ ਦੇ ਵਿੱਚ ਸਾਰੇ ਨੰਗੇ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀਆਂ ਫੋਟੋਆਂ ਲਵਾ ਲਈਆਂ ਹੋਣ ਤੇ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਨੇ। ਨੁਕਸਾਨ ਪੰਜਾਬ ਦੇ ਲੋਕਾਂ ਦਾ ਹੁੰਦਾ ਹੈ। ਸੋੜੀ ਸਿਆਸਤ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਚੱਲਦੀ ਆਈ ਹੈ, ਉਹਦਾ ਨੁਕਸਾਨ ਪੰਜਾਬ ਦੇ ਲੋਕਾਂ ਨੇ ਭੁਗਤਿਆ ਹੈ ਤੇ ਹੁਣ ਵੀ ਭੁਗਤ ਰਹੇ ਨੇ। ਕੇਂਦਰ ਸਰਕਾਰ ਨੂੰ ਤੁਰੰਤ ਪੰਜਾਬ ਦੇ ਜਿਹੜਾ ਪੇਂਡੂ ਵਿਕਾਸ ਫੰਡ ਦੇ ਪੈਸੇ ਜਾਰੀ ਕਰਨੇ ਚਾਹੀਦੇ ਨੇ, ਤਾਂ ਜੋ ਪੰਜਾਬ ਦੀਆਂ ਇਨਫਰਾਸਟ੍ਰਕਚਰ ਹੈ, ਬੁਨਿਆਦੀ ਢਾਂਚੇ ਦੇ ਵਿੱਚ ਉਹ ਪੈਸਾ ਲੱਗ ਸਕੇ। ਪੰਜਾਬ ਦੇ ਕਿਸਾਨ ਮਜ਼ਦੂਰ ਦਾ ਉਹ ਪੈਸਾ ਹੈ ਤੇ ਉਹ ਪੈਸਾ ਪੰਜਾਬ ਨੂੰ ਮਿਲਣਾ ਚਾਹੀਦਾ ਹੈ। ਪੰਜਾਬ ਦੇ ਆੜ੍ਹਤੀਆਂ ਦਾ ਉਹ ਪੈਸਾ ਹੈ, ਉਹ ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਪੰਜਾਬ ਦੇ ਮੰਡੀਆਂ ਤੇ ਲੱਗਣਾ ਚਾਹੀਦਾ। ਅਸਲ 'ਚ ਕੇਂਦਰ ਸਰਕਾਰ ਮੰਡੀਆਂ ਨੂੰ ਤਬਾਹ ਕਰਨਾ ਚਾਹੁੰਦੀ ਹੈ, ਇਹੀ ਕਾਰਨ ਹੈ ਕਿ ਉਹ ਹਾਲੇ ਤੱਕ ਇਸ ਪੈਸੇ ਨੂੰ ਜਾਰੀ ਨਹੀਂ ਕਰ ਸਕੀ। ਪਰ ਦੂਜੇ ਪਾਸੇ ਲਗਾਤਾਰ ਕਰਜ਼ੇ ਦੀ ਪੰਡ ਪੰਜਾਬ ਤੇ ਭਾਰੀ ਹੁੰਦੀ ਜਾ ਰਹੀ ਹੈ ਤੇ ਜਿਸ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਦਾ ਪੰਜਾਬ ਨੂੰ ਰੰਗਲਾ ਬਣਾਉਣ ਵਾਲਾ ਸੁਪਨਾ ਮੈਨੂੰ ਲੱਗਦਾ ਦੂਰ ਹੋ ਜਾਊਗਾ, ਕਿਤੇ ਕੰਗਲਾ ਨਾ ਬਣ ਜਾਏ। ਜਿਸ ਹਿਸਾਬ ਦੇ ਨਾਲ ਤੇ ਜਿਸ ਸਪੀਡ ਦੇ ਨਾਲ ਟਾਪ ਗੇਅਰ ਪਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਕਰਜ਼ਾ ਚੁੱਕ ਰਹੀ ਹੈ, ਜਦੋਂ ਦੀ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਬਣੇ ਨੇ, ਪਿਛਲੇ ਸਾਲਾਂ ਦੇ ਮੁਕਾਬਲੇ 3 ਗੁਣਾ ਜ਼ਿਆਦਾ, ਤਕਰੀਬਨ ਤਕਰੀਬਨ 3 ਗੁਣਾ ਜ਼ਿਆਦਾ ਕਰਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਚੁੱਕ ਚੁੱਕੀ ਆ ਹੁਣ ਤੱਕ, ਚਾਹੇ ਉਹ ਸਬਸਿਡੀ ਭਰਨ ਵਾਸਤੇ ਚੁੱਕਿਆ ਹੋਵੇ, ਕਥਿਤ ਤੌਰ ਦੇ ਉੱਤੇ ਵਰਲਡ ਬੈਂਕ ਤੋਂ ਜਿਹੜਾ ਕਰਜ਼ਾ ਲਿਆ ਗਿਆ ਆ ਪਾਣੀ ਦੇ ਸੁਚਾਰੂ ਪ੍ਰਬੰਧਾਂ ਵਾਸਤੇ ਹੋਵੇ, ਚਾਹੇ ਆ ਹੁਣ ਫਿਰ ਲੈਣ ਜਾ ਰਹੀ ਹੈ, ਤਾਂ ਕੁੱਲ ਮਿਲਾ ਕੇ ਜਿਹੜਾ ਉਹ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾਂਦੀ ਹੈ ਤੇ ਪੰਜਾਬ ਜਿਹੜਾ ਉਹ ਦਿਨੋਂ ਦਿਨ ਵਿੱਤੀ ਤੌਰ ਤੇ ਕਮਜ਼ੋਰ ਹੁੰਦਾ ਜਾਂਦਾ ਹੈ। ਪੰਜਾਬ ਦੀ ਵਿੱਤੀ ਹਾਲਤ ਨੂੰ ਸੁਧਾਰਨ ਲਈ ਠੋਸ ਉਪਰਾਲਿਆਂ ਦੀ ਥਾਂ ਤੇ ਕਰਜ਼ੇ ਨੂੰ ਤਰਜੀਹ ਦਿੱਤੀ ਜਾ ਰਹੀ ਹੈ।